ਆਪਾਂ ਇਸ ਟਾਈਮ ਬਾਈ ਬਠਿੰਡੇ ਦੇ ਨਾ ਮਾਲ ਰੋਡ ਤੇ ਖੜੇ ਆ। ਬਾਈ ਬਣ ਕੇ ਵੀਡੀਓ ਇੱਕ ਵਾਰੀ ਜ਼ਰੂਰ ਦੇਖਿਓ ਸਾਰੇ ਜਾਣੇ ਬਾਈ ਬਣ ਕੇ, ਬਾਅਦ ਚ ਭਲਾ ਕਮੈਂਟਾਂ 'ਚ ਗਾਲਾਂ ਕੱਢ ਦਿਓ। ਅੱਜ ਆਹ ਮੁੰਡਾ ਬੈਠਾ ਆਟੋ ਚਲਾਉਂਦਾ ਵਿਚਾਰਾ, ਇਹਦੀ ਇੱਕ ਤਾਂ ਬਾਂਹ ਹੈ ਨਹੀਂ, ਬੇਸ਼ੱਕ ਇੱਧਰ ਦੀ ਦੇਖ ਲਓ, ਦਿਖਾਈਂ ਵੀਰੇ, ਦਿਖਾ ਦੇ, ਆਹ ਬਾਂਹ ਹੈ ਨਹੀਂ ਵਿਚਾਰੇ ਦੀ, ਠੀਕ ਆ। ਦੂਜੀ ਗੱਲ, ਆਹ ਵਿਚਾਰੇ ਦੀ ਲੱਤ ਵੀ ਹੈ ਨਹੀਂ, ਪਲਾਸਟਿਕ ਦੀ ਪਾਈ ਹੋਈ ਆ, ਲੱਤ ਵੀ ਹੈ ਨਹੀਂ। ਨਾਂ ਕੀ ਆ ਵੀਰੇ ਤੇਰਾ? ਮੰਨੂ ਆ ਨਾ ਨਾਂ? ਤੜਕੇ ਅਸੀਂ ਵੀਰੇ ਇਹਦੇ ਨਾਲ ਬਹਿ ਕੇ ਆਈ ਜਾਂਦੇ ਸੀਗੇ, ਠੀਕ ਆ। ਉਹ ਸਾਹਮਣੇ ਯੂਨੀਅਨ ਆ, ਆਟੋ ਯੂਨੀਅਨ ਆ ਸਾਹਮਣੇ ਇੱਥੇ ਇਹਨਾਂ ਦੀ, ਤੇ ਇਹਨਾਂ ਨੇ ਇਹਨੂੰ ਰੋਕ ਲਿਆ ਤੇ ਇਹਨੂੰ ਕੁੱਟਿਆ ਵਿਚਾਰੇ ਨੂੰ, ਪੂਰਾ ਕੁੱਟਿਆ, ਮੇਰੇ ਸਾਹਮਣੇ ਥੱਪੜੇ ਮਾਰੇ ਆ। ਆਹ ਸ਼ੀਸ਼ਾ ਵੀ ਭੰਨਤਾ ਇਹਦਾ ਵਿਚਾਰੇ ਦਾ। ਤੇ ਵੀਰੇ ਘਰੇ ਕੌਣ ਕੌਣ ਆ? ਮੰਮੀ ਹੈ ਇਕੱਲੀ, ਛੋਟੀ ਭੈਣ ਆ, ਤੇ ਪਾਲਦਾ ਇਕੱਲਾ ਤੂੰ ਆ। ਤੇ ਇਹਦਾ ਕਿਰਾਇਆ ਕਿੰਨਾ ਦਿੰਨਾ ਵੀਰੇ ਦਿਨ ਦਾ? 350 ਕਿਰਾਇਆ। ਤੇ ਤੈਨੂੰ ਇੱਕ ਵੀ ਸਵਾਰੀ ਚੱਕਣ ਦਿੰਦੇ ਆ ਦਿਨ 'ਚ ਇਹ? ਨਹੀਂ ਚੱਕਣ ਦਿੰਦੇ ਨਾ। ਹੁਣ ਇਹਨੂੰ ਕਹਿੰਦੇ ਵੀ ਤੂੰ ਮੁੜ ਕੇ ਆ ਤੇ ਅਸੀਂ ਕਹਿੰਦੇ ਤੈਨੂੰ ਦੱਸਦੇ ਆ ਵੀ ਸਾਰਾ ਕੁਝ ਤੇਰਾ, ਤੇਰੇ ਆਟੋ ਨੂੰ ਅੱਗ ਲਾਉਣੇ ਆ ਕਹਿੰਦੇ ਇਹਨੂੰ ਕਹਿੰਦੇ। ਤੇ ਹੁਣ ਮੈਂ ਉੱਥੇ ਜਾ ਕੇ ਦੇਖਦੇ ਆ ਵੀ ਇਹਦੇ ਨਾਲ ਕੀ ਕਰਦੇ ਆ, ਮੈਨੂੰ ਪਹਿਲਾਂ ਮੂਹਰੇ ਭੇਜ ਦੇ, ਉੱਥੇ ਦੇਖਦੇ ਆ। ਆ ਇੱਥੇ ਆਟੋ ਯੂਨੀਅਨ ਆ ਬਾਈ। ਹੁਣ ਇਸ ਟਾਈਮ ਤਾਂ ਸਾਰੇ ਭੱਜ ਗਏ ਆ, ਇਹ ਮਿੰਟਾਂ 10-15 ਚ ਆਉਣਗੇ, ਗੇੜਾ ਲੈ ਕੇ ਗਏ ਵੇ ਆ, ਸਾਰਿਆਂ ਨਾਲ ਗੱਲ ਕਰਦੇ ਆ ਇਹਨਾਂ ਨਾਲ। ਵੀਰੇ ਐਂ ਦੱਸ, ਆਹ ਬੰਦੇ ਦੇ ਯਾਰ ਛਿੱਤਰ ਮਾਰਨੇ ਬਣਦੇ ਆ?
ਗਲਤ ਹੈ।
ਆਹ ਇਹ ਆਟੋ ਯੂਨੀਅਨ ਨਾਲ ਜਿਹੜੇ ਬੰਦਿਆਂ ਨੇ ਮਾਰੇ ਛਿੱਤਰ, ਉਹਨਾਂ ਨੂੰ ਆ ਜਾਣ ਦੇ, ਉਹਨਾਂ ਨਾਲ ਆਪਾਂ ਪੂਰੀ ਗੱਲ ਕਰਾਂਗੇ, ਠੀਕ ਆ? ਆਹ ਦੇਖ ਲੈ ਯਾਰ, ਵਿਚਾਰੇ ਦਾ ਮੈਨੂੰ ਬਾਅਦ ਚ ਪਤਾ ਲੱਗਾ, ਮੈਂ ਘਰੇ ਜਾ ਕੇ ਰੋਇਆ ਯਾਰ। ਮੇਰੀ ਗੱਲ ਸੁਣੋ ਅੰਕਲ, ਇਹੋ ਜਿਹੇ ਬੰਦੇ ਦਾ ਹੱਕ ਬਣਦਾ?
ਇਹ ਹਰ ਇੱਕ ਦੇ ਚਪੇੜੇ ਮਾਰਦਾ, ਹੈਂਡੀਕੈਪ ਦਾ ਵਿਚਾਰੇ, ਲੱਤ ਬਾਂਹ ਨਹੀਂ, ਆਹ ਲੱਤ ਕੰਮ ਨਹੀਂ ਕਰਦੀ।
ਇਹ ਤਾਂ ਸਾਨੂੰ ਘਰੇ ਜਾ ਕੇ ਪਤਾ ਲੱਗਿਆ ਵੀ ਆਹ ਲੱਤ ਵੀ ਦੇਖ ਲਓ, ਆਹ ਲੱਤ ਵੀ ਹੈ ਨਹੀਂ ਇਹਦੀ ਵਿਚਾਰੇ ਦੀ। ਤੇ ਕੱਲੀ ਮਾਂ ਘਰੇ।
ਚਪੇੜੇ ਮਾਰਦੇ ਆ।
ਤੇ ਵਿਚਾਰੇ ਨੂੰ ਯਾਰ ਮੇਰੇ ਸਾਹਮਣੇ ਮਾਰੇ ਯਾਰ, ਮੈਂ ਗਵਾਹ ਹਾਂ।
ਹਰ ਰੋਜ਼ ਮਾਰਦੇ ਆ।
ਆਹ ਸ਼ੀਸ਼ਾ ਵੀ ਭੰਨਿਆ, ਆਹ ਦੇਖ ਲਓ। ਆਹ ਸ਼ੀਸ਼ਾ ਸ਼ੂਸ਼ਾ ਕੁਛ ਨਹੀਂ ਹੈਗਾ ਵਿਚਾਰੇ ਦੀ, ਚਾਬੀ ਵੀ ਖੋਹ ਲਈ।
ਭਾਈ ਰਿਪੋਰਟ ਲਿਖਾਓ ਥਾਣੇ ਤੋਂ ਉਹਨੂੰ ਨਾ, ਨਾਲੇ ਉਹਨੂੰ ਜੇਲ੍ਹ ਚ ਪਾਓ। ਆਹ ਬੰਦੇ ਦੇ ਹੱਥ ਪਾਏ।
ਆਉਣ ਦੇ ਬਾਹਰ, ਆਉਣ ਦੇ, ਕੋਈ ਨਹੀਂ, ਗੇੜਾ ਲੈ ਕੇ ਗਏ ਹੋਏ ਆ, ਗੇੜਾ ਲੈ ਕੇ ਆਉਣ ਦੇ।
ਸਟੇਸ਼ਨ ਤੇ ਦਾਦਾਗੀਰੀ ਆ, ਹਰ ਇੱਕ ਨੂੰ ਮਾਰਦੇ ਆ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਉਹਨੂੰ ਪੁੱਛ ਕਿੰਨੇ ਵਾਰੀ ਭਰ ਕੇ ਜਾਂਦਾ ਉਹ।
ਓ ਯਾਰ, 200
ਓਏ ਯਾਰ, ਭਰ ਕੇ ਜਾਂਦਾ ਵਿਚਾਰੇ ਦਾ, ਦੇਖ ਵੀ ਤਾਂ ਲੈ, ਕੁਛ ਹੈ ਵੀ ਨਹੀਂ।
ਓਏ ਹੈ ਕੀ ਨਹੀਂ, ਸਭ ਕੁਝ।
ਯਾਰ ਲੱਤ ਵੀ ਹੈ ਨਹੀਂ, ਬਾਂਹ ਵੀ ਹੈ ਨਹੀਂ, ਜੇ ਤੇਰੀ ਨਾ ਹੋਵੇ ਤੈਨੂੰ ਫੇਰ ਪਤਾ ਲੱਗੂ।
ਮੈਂ ਕਹਿੰਦਾ ਮੇਰੀ ਵੱਢ ਦੇ।
ਲੈ ਵੱਢ ਦੇ। ਜਿਨ੍ਹਾਂ ਦੇ ਹੈ ਨਹੀਂ ਉਹਨਾਂ ਤੋਂ ਪੁੱਛ ਕੇ ਦੇਖ।
ਇਹਨੂੰ ਪੁੱਛ ਕੇ ਵੇਖ, ਦੋ ਲੱਤਾਂ ਵਾਲੇ ਨਾਲੋਂ ਵੱਧ ਕਰਦਾ ਹੈ।
ਲੈ।
ਦੋ ਲੱਤਾਂ ਵਾਲੇ
ਪਰ ਤੇਰਾ ਢਿੱਡ ਕਿਉਂ ਮੱਚਦਾ ਯਾਰ, ਕਿਉਂ ਮੱਚਦਾ? ਉਹ ਲੱਤ, ਉਹਦਾ ਵਿਚਾਰੇ ਦਾ ਕੁਛ ਹੈ। ਖੜਾ ਹੋ ਯਾਰ, ਇੱਧਰ ਆ, ਇੱਧਰ ਆ, ਖੜਾ ਹੋ, ਖੜਾ ਹੋ, ਇੱਧਰ ਆ, ਇੱਧਰ ਆ, ਇੱਧਰ ਆ।